ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ SINGH NEWS HARYANA। ਸਾਥੀਓ, ਆਪਾਂ ਅੱਜ ਪਹੁੰਚੇ ਸੀਗੇ ਜ਼ਿਲ੍ਹਾ ਸਰਸਾ ਦਾ ਪਿੰਡ ਜੀਵਨ ਨਗਰ ਗੁਰਦੁਆਰਾ ਸਾਹਿਬ, ਜਿੱਥੇ ਪਹੁੰਚਣ ਦਾ ਸਾਡਾ ਮੇਨ ਕਾਰਨ ਅੱਜ ਦੀਆਂ ਜੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣ ਦੀ ਮੇਰਾ ਕੈਮਰਾਮੈਨ ਕੋਸ਼ਿਸ਼ ਕਰੇਗਾ ਕਿ 14, 15 ਤੇ 16 ਮਾਰਚ ਜੋ ਕਿ ਹੋਲੇ ਮਹੱਲੇ ਦਾ ਦਿਨ ਚੱਲ ਰਿਹਾ ਹੈ। ਇਸ ਵਕਤ ਇੱਥੇ ਜਿਹੜੀਆਂ ਸੰਗਤਾਂ ਦਾ ਹਜੂਮ, ਸੰਗਤਾਂ ਦਾ ਇਕੱਠ, ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਪਹੁੰਚੀਆਂ ਨੇ ਤੇ ਆਪਾਂ ਤੁਹਾਨੂੰ ਇੱਥੇ ਜਿਹੜੇ ਪਹੁੰਚੇ ਕਵਿਸਰੀ ਜਥੇ ਨੇ, ਢਾਡੀ ਜਥੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਪੰਡਾਲ ਦੇ ਵਿੱਚ ਜਿਹੜੀਆਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਗੁਰਮਤਿ ਸਮਾਗਮ ਦੇ ਵਿੱਚ ਜੁੜੀਆਂ ਨੇ, ਇਸ ਵਕਤ ਗੁਰਬਾਣੀ ਦੇ ਨਾਲ ਜੁੜੀਆਂ ਨੇ, ਕੀਰਤਨ ਦੇ ਨਾਲ ਜੁੜੀਆਂ ਨੇ ਦੋਸਤੋ, ਤਾਂ ਆਪਾਂ ਇਹਨਾਂ ਨਾਲ ਕਰਾਂਗੇ ਇਸ ਵਕਤ ਲਾਈਵ ਗੱਲਬਾਤ।
ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਭ ਤੋਂ ਪਹਿਲਾਂ ਜੀ ਜਿਹੜਾ ਤੁਹਾਡਾ ਜਥਾ ਹੈ, ਤੁਸੀਂ ਉਸ ਬਾਰੇ ਡਿਟੇਲ ਦਿਓ ਜੀ ਸਾਨੂੰ ਜੀ।
ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦੇ ਆਦੇਸ਼ਾਂ ਅਨੁਸਾਰ ਵਿਸ਼ਵ ਸਤਸੰਗ ਸਭਾ, ਜੋ ਕਿ ਪੂਰੇ ਭਾਰਤ ਵਿੱਚ ਕਰੀਬ 22 ਤੋਂ 25 ਕਲਾਸਾਂ ਚੱਲਦੀਆਂ ਨੇ, ਜਿਹਦੇ ਵਿੱਚ ਕਰੀਬ 22,000 ਦੇ ਬੱਚੇ, ਗਰੀਬ ਝੁੱਗੀ ਝੋਪੜੀ ਵਾਲੇ ਬੱਚੇ ਪੜ੍ਹਦੇ ਨੇ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ। ਉਹਨਾਂ ਨੂੰ ਸਤਿਗੁਰੂ ਜੀ ਨੇ ਸਾਨੂੰ ਹੁਕਮ ਕੀਤਾ ਹੈ ਕਿ ਆਪ ਜੀ ਉਹਨਾਂ ਨੂੰ ਪੜ੍ਹਾਓ ਤਾਂ ਕਿ ਉਹ ਵੀ ਸਿੱਖੀ ਵਾਲੇ ਪਾਸੇ ਪ੍ਰਚਾਰ ਕਰ ਸਕਣ, ਸਿੱਖੀ ਨਾਲ ਜੁੜ ਸਕਣ।
ਹਾਂ ਬਾਬਾ ਜੀ, ਇਹ ਜਿੰਨਾ ਵੀ ਤੁਸੀਂ ਉਪਰਾਲਾ ਕਰ ਰਹੇ ਜੇ, ਇਸ ਦੇ ਪਿੱਛੇ ਤੁਹਾਡਾ ਸਾਰਾ ਸਹਿਯੋਗ ਹੈ ਜਾਂ ਏਰੀਆ ਦਾ ਸਹਿਯੋਗ, ਹੋਰ ਕਿਸ ਕਿਸ ਤਰੀਕੇ ਦਾ ਤੁਹਾਨੂੰ ਸਹਿਯੋਗ ਮਿਲਦਾ ਹੈ?
ਵਿਸ਼ਵ ਸਤਸੰਗ ਸਭਾ ਦੇ ਮੈਂਬਰਾਂ ਦੇ ਅੰਦਰ ਇਤਨੀ ਜ਼ਿਆਦਾ ਊਰਜਾ ਹੈ ਕਿ ਉਹ ਬਿਨਾਂ ਸੇਵਾ ਦੇ ਰੂਪ ਵਿੱਚ ਪੂਰੇ ਭਾਰਤ ਵਿੱਚ ਇਹ ਸਾਰਾ ਕਾਰ ਕਰ ਰਹੀ ਹੈ।
ਹਾਂ, ਹੋਰ ਵੀ ਜਿੰਨੇ ਇੱਥੇ ਸਿੱਖ ਸੰਗਤਾਂ ਚੱਲ ਕੇ ਆਈਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਅਸੀਂ ਇਹੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ ਦੇ ਇਸ ਹੁਕਮ ਨੂੰ ਪ੍ਰਵਾਨ ਕਰੋ, ਸਤਿਗੁਰੂ ਜੀ ਦੇ ਇਸ ਹੁਕਮ ਨੂੰ ਮੰਨੋ ਤਾਂ ਕਿ ਉਹ ਵੀ ਸ੍ਰੀ ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਜੁੜ ਸਕਣ।
ਲਗਭਗ ਤੁਸੀਂ 22,000 ਬੱਚਿਆਂ ਦੀ ਗੱਲ ਕਰੀ ਜੀ, ਪੜ੍ਹਾਈ ਦੇ ਨਾਲ ਨਾਲ ਹੋਰ ਕੀ ਉਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਹੈ?
ਉਹਨਾਂ ਨੂੰ ਰੋਜ਼ਗਾਰ ਲਾਇਕ ਬਣਾਉਣ ਵਾਸਤੇ ਕੰਪਿਊਟਰ, ਸਿਲਾਈ, ਬਿਊਟੀ ਪਾਰਲਰ, ਇਸ ਤਰ੍ਹਾਂ ਦੇ ਕੋਰਸ, ਅਣਗਿਣਤ ਕੋਰਸ ਜਿਹੜੇ ਨੇ ਉਹਨਾਂ ਨੂੰ ਸਿਖਾਏ ਜਾਂਦੇ ਨੇ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਵੀ ਹੋ ਸਕਣ।
ਕਿਸੇ ਵੀ ਸਟੇਟ ਦੇ ਬੱਚੇ ਹੋਣ ਜੀ?
ਹਾਂਜੀ, ਕਿਸੇ ਵੀ ਸਟੇਟ ਦੇ ਹੋਣ।
ਪੂਰੇ ਭਾਰਤ ਵਿੱਚ ਹਰ ਸਟੇਟ ਵਿੱਚ ਇਹ ਮੁਹਿੰਮ ਚੱਲਦੀ ਹੈ।
ਹਾਂਜੀ।
ਸਾਰੇ ਦੇਸ਼ ਵਿੱਚ, ਇਹ ਨਹੀਂ ਕਿ ਇਕੱਲਾ ਹਰਿਆਣਾ ਵਿੱਚ ਜਾਂ ਇਕੱਲੇ ਪੰਜਾਬ ਵਿੱਚ, ਪੂਰੇ ਭਾਰਤ ਵਿੱਚ। ਇਹ ਕਾਨਪੁਰ ਤੋਂ ਨੇ, ਮੈਂ ਦਿੱਲੀ ਤੋਂ ਆ, ਮਤਲਬ ਸਾਰੇ ਅਲੱਗ-ਅਲੱਗ ਸਟੇਟ ਦੇ ਇੱਥੇ ਤੁਹਾਡੇ ਕੋਲ ਖੜ੍ਹੇ ਨੇ।
ਅਲੱਗ-ਅਲੱਗ ਜਿਹੜਾ ਸਟੇਟਾਂ ਦੇ ਅੰਦਰ ਸੰਸਥਾ ਬਣੀ ਹੋਈ ਹੈ ਜੀ?
ਜੀ, ਸੰਸਥਾ ਇੱਕ ਹੀ ਹੈ, ਉਹਦੀਆਂ ਬ੍ਰਾਂਚਿਸ ਨੇ ਹਰ ਸਟੇਟ ਵਿੱਚ।
ਬ੍ਰਾਂਚਸ ਨੇ ਅਲੱਗ-ਅਲੱਗ ਜਗ੍ਹਾ ਜੀ।
ਜਿਹੜਾ ਉਹਦਾ ਇੱਕ ਮੁਖੀ ਹੈ, ਉਹ ਆਪਣੇ ਗਰੁੱਪ ਨੂੰ ਲੀਡ ਕਰਦਾ ਅਤੇ ਉਹ ਕੇਵਲ ਪੜ੍ਹਾਉਣਾ ਹੀ ਨਹੀਂ, ਗਰੀਬ ਬੱਚਿਆਂ ਨੂੰ ਰੋਟੀ ਸਿਰ ਕਰਨਾ ਹੀ ਨਹੀਂ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਦੇਣਾ, ਖੂਨਦਾਨ ਕੈਂਪ ਲਗਾਉਣਾ, ਮੈਡੀਕਲ ਕੈਂਪ ਲਗਾਉਣਾ, ਮਤਲਬ ਫਰੀ ਏਡ, ਸਾਰਾ ਕੁਛ, ਬਹੁਤ ਕੁਛ ਸਿਖਾਇਆ ਜਾਂਦਾ। ਜਿਹਦੇ ਇਹ ਸਤਿਗੁਰੂ ਦਲੀਪ ਸਿੰਘ ਜੀ ਦੇ ਆਦੇਸ਼ ਅਨੁਸਾਰ ਸਾਰੇ ਸ਼ਰਧਾ ਭਾਵਨਾ ਨਾਲ ਇੱਕ ਦਿਨ ਲਈ ਘਰੋਂ ਨਿਕਲਣਾ ਸੇਵਾ ਲਈ ਵੀ ਨਾ ਮੈਟਰ ਕਰ ਜਾਂਦਾ ਲੋਕਾਂ ਲਈ। ਇਹ ਉਹ ਸਾਰੇ ਮਹਾਨ ਹਸਤੀਆਂ ਨੇ ਸਾਡੇ ਸਿੱਖ ਪੰਥ ਦੀਆਂ, ਜਿਹੜੀਆਂ ਰੋਜ਼ ਘਰੋਂ ਆਪਣਾ ਘਰ ਦਾ ਕਾਰ ਵਿਹਾਰ ਕਰਕੇ ਗ੍ਰਹਿਣੀਆਂ ਸ਼ਾਮ ਨੂੰ, ਦੁਪਹਿਰ ਨੂੰ, ਜਿਸ ਵੇਲੇ ਵੀ ਹੈ, 2 ਘੰਟੇ ਜਾ ਕੇ ਝੁੱਗੀਆਂ ਦੇ ਵਿੱਚ ਗਰੀਬ ਬੱਚਿਆਂ ਨੂੰ, ਜਿਹੜੇ ਲੋੜਵੰਦ ਬੱਚੇ ਨੇ ਕੂੜਾ ਚੁਗਣ ਵਾਲਿਆਂ ਦੇ, ਉਹਨਾਂ ਨੂੰ ਉਸ ਪਾਸਿਓਂ ਹਟਾ ਕੇ ਪੜ੍ਹਾਈ ਵੱਲ ਲਗਾਇਆ ਹੈ। ਇਹ ਸਾਰੀ ਪ੍ਰੇਰਨਾ ਸਤਿਗੁਰੂ ਦਲੀਪ ਸਿੰਘ ਜੀ ਦੀ ਹੈ।
ਤੇ ਫਿਰ ਪੜ੍ਹਾਈ ਦੇ ਦਰਮਿਆਨ ਜੀ ਕੁਛ ਆਪਣਾ ਸਪੈਸ਼ਲ ਸਕੂਲ ਖੋਲ੍ਹਿਆ ਗਿਆ ਜਾਂ ਅਲੱਗ-ਅਲੱਗ ਸਕੂਲਾਂ ਦੇ ਅੰਦਰ ਪੜ੍ਹਾਈ ਕਰਾਈ ਜਾ ਰਹੀ?
ਜਿਹੜੇ ਬੱਚਿਆਂ ਨੂੰ ਸਾਡੇ ਇਹ ਸਾਰੇ ਅਧਿਆਪਕ ਪੜ੍ਹਾਉਂਦੇ ਨੇ, ਗ੍ਰਹਿਣੀਆਂ ਪੜ੍ਹਾਉਂਦੀਆਂ ਨੇ, ਉਹਨਾਂ ਬੱਚਿਆਂ ਨੂੰ ਫਿਰ ਸਰਕਾਰੀ ਸਕੂਲਾਂ ਵਿੱਚ ਦਾਖਲਾ ਦਿਵਾਇਆ ਜਾਂਦਾ ਅਤੇ ਉਹ ਬੱਚੇ ਉਹਨਾਂ ਸਕੂਲਾਂ ਵਿੱਚ ਪੜ੍ਹ ਕੇ, ਕਾਫੀ ਬੱਚੇ ਜਿਹੜੇ ਨੇ ਉਹ ਇਸ ਟਾਈਮ 9th 10th ਤੱਕ ਪਹੁੰਚ ਗਏ ਨੇ ਔਰ ਅੱਛਾ ਲੀਡ ਮੈਰਿਟ ਕਰਦੇ ਨੇ, ਜਿਹਦੇ ਨਾਲ ਫਿਰ ਉਹ ਸਰਕਾਰੀ ਸਕੂਲ ਵਾਲੇ, ਸੰਸਥਾ ਵਾਲੇ ਜਿਹੜੇ ਨੇ ਟੀਚਰਸ, ਅਧਿਆਪਕ ਵੀ ਕੋਆਪਰੇਟ ਕਰਦੇ ਨੇ।
ਠੀਕ ਹੈ,
ਅਤੇ ਜੇ ਅਸੀਂ ਗੱਲ ਕਰੀਏ ਕਿ ਇਹ ਸਾਰਾ ਕੁਛ ਹੋਣਾ ਜਾਂ ਕੁਛ ਸਟੇਸ਼ਨਰੀ ਚਾਹੀਦੀ ਹੈ, ਕੁਛ ਨਾ ਕੁਛ ਚਾਹੀਦਾ, ਅਤੇ ਸਾਡੇ ਸਤਿਗੁਰੂ ਦਲੀਪ ਸਿੰਘ ਜੀ ਦਾ ਆਦੇਸ਼ ਹੈ ਕਿ ਆਪਣਾ ਜਨਮ ਦਿਨ, ਆਪਣੀ ਐਨੀਵਰਸਰੀ ਇਸ ਰੂਪ ਵਿੱਚ ਇਹਨਾਂ ਗਰੀਬ ਬੱਚਿਆਂ ਨੂੰ ਉਹਨਾਂ ਦੀ ਲੋੜਵੰਦ ਚੀਜ਼ਾਂ ਦੇ ਕੇ ਮਨਾਓ ਅਤੇ ਉਹੀ ਸਭ ਕੁਛ ਚੱਲਦਾ ਹੈ।
ਠੀਕ ਹੈ ਜੀ, ਧੰਨਵਾਦ ਜੀ।
ਭੈਣੇ, ਇੱਕ ਕੁਐਸਚਨ ਹੋਰ ਸੀਗਾ, ਜਿਹੜਾ ਕਿ ਪਿਛਲੇ ਟਾਈਮ ਤੋਂ ਲੈ ਕੇ ਪੰਜ ਦਰਿਆ ਵਗਦੇ ਸੀਗੇ, ਹੁਣ ਛੇਵਾਂ ਨਸ਼ਿਆਂ ਦੇ ਨਾਲ ਵਗ ਰਿਹਾ ਹੈ।
ਜੀ।
ਇਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਵਾਸਤੇ ਸਤਿਗੁਰੂ ਜੀ ਦਾ ਖਾਸ ਆਦੇਸ਼ ਹੈ ਕਿ ਇਹਦੇ ਵਿੱਚ ਸਭ ਤੋਂ ਪਹਿਲਾਂ ਰੋਲ ਸਾਡਾ ਪਰਿਵਾਰ ਦਾ, ਘਰ ਵਾਲਿਆਂ ਦਾ, ਮਾਤਾ ਪਿਤਾ ਦਾ, ਜਿਹੜੇ ਕਿ ਆਪਣੇ ਬੱਚਿਆਂ ਨੂੰ ਬੁਰੀ ਸੰਗਤ ਤੋਂ ਰੋਕ ਕੇ ਔਰ ਇਹਨਾਂ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਕਿ ਇਹਨਾਂ ਚੀਜ਼ਾਂ ਤੋਂ ਬਚ ਕੇ ਬਾਣੀ ਪੜ੍ਹ ਕੇ, ਧੰਨ ਗੁਰੂ ਨਾਨਕ ਦੇਵ ਜੀ ਦੀ ਰਚੀ ਬਾਣੀ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਡਿਪਰੈਸ਼ਨ 'ਚ ਜਾ ਕੇ ਹੀ ਬੱਚੇ ਨਸ਼ੇ ਵੱਲ ਜਾਂਦੇ ਹਨ ਅਤੇ ਅਸੀਂ ਕਿਉਂ ਨਾ ਬਾਣੀ ਦਾ ਆਸਰਾ ਲੈਂਦੇ ਹੋਏ, ਬਾਣੀ ਦਾ ਓਟ ਆਸਰਾ ਲੈ ਕੇ, ਬਾਣੀ ਵੱਲ ਸ਼ਰਧਾ ਰੱਖਦੇ ਹੋਏ ਆਪਣੇ ਆਪ ਨੂੰ, ਆਪਣੇ ਜੀਵਨ ਨੂੰ ਸੁਧਾਰਦੇ ਹੋਏ ਨਸ਼ਿਆਂ ਤੋਂ ਬਚ ਸਕੀਏ।
ਭੈਣਾ, ਇੱਕ ਕੁਐਸਚਨ ਹੋਰ ਸੀ, ਜਿਸ ਤਰ੍ਹਾਂ ਪਹਿਲਾਂ ਦੇ ਸਮੇਂ ਦੇ ਵਿੱਚ ਕੁੜੀਆਂ ਨੂੰ ਪਿੱਛੇ ਰੱਖਿਆ ਜਾਂਦਾ ਸੀਗਾ, ਮੁੰਡਿਆਂ ਨੂੰ ਅੱਗੇ ਰੱਖਿਆ ਜਾਂਦਾ ਸੀਗਾ, ਬਟ ਅੱਜ ਸਾਡੀਆਂ ਧੀਆਂ ਜਿਹੜੀਆਂ ਅਸਮਾਨ ਛੂਹ ਰਹੀਆਂ ਨੇ, ਇਸ ਚੀਜ਼ ਨੂੰ ਕੀ ਲੈਣਾ ਚਾਹੋਗੇ ਤੁਸੀਂ?
ਠੀਕ ਹੈ ਜੀ।
ਇਸ ਗੱਲ ਦੀ ਮਿਸਾਲ ਤੁਹਾਡੇ ਸਾਹਮਣੇ ਖੜ੍ਹੀਆਂ ਨੇ ਜੀ।
ਜੀ।
ਸਤਿਗੁਰੂ ਦਲੀਪ ਸਿੰਘ ਜੀ ਨੇ ਜੋ ਸਮਾਜ ਦੇ, ਜਿਵੇਂ ਸਤਿਗੁਰੂ ਨਾਨਕ ਦੇਵ ਜੀ ਨੇ ਉਸ ਸਮੇਂ ਦੇ ਵਿੱਚ ਧੰਨ ਗੁਰੂ ਨਾਨਕ ਪ੍ਰਗਟ ਗਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜੋ ਉਹਨਾਂ ਨੇ ਜੱਗ ਵਿੱਚ ਚਾਨਣ ਕੀਤੇ, ਤਕੀਆਨੂਸੀ ਰਿਵਾਜ, ਰਸਮੋ ਰਿਵਾਜਾਂ ਨੂੰ ਖਤਮ ਕਰਦੇ ਹੋਏ, ਸਤੀ ਪ੍ਰਥਾ, ਬਾਲ ਵਿਵਾਹ, ਜੋ ਨਾਰੀ ਦੇ ਉੱਤੇ ਅੱਤਿਆਚਾਰ ਕੀਤੇ ਜਾਂਦੇ ਸਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਹਨਾਂ ਨੇ ਆਪਣੀ ਆਸਾ ਜੀ ਦੀ ਵਾਰ ਦੀ ਗੁਰਬਾਣੀ 'ਚ ਵੀ ਲਿਖਿਆ। ਤੇ ਉਹੀ ਸਤਿਕਾਰ ਸਾਨੂੰ ਅੱਜ ਦੇ ਸਮੇਂ ਵਿੱਚ ਸਾਡੇ ਨਾਮਧਾਰੀ ਮੁਖੀ ਸਤਿਗੁਰੂ ਦਲੀਪ ਸਿੰਘ ਜੀ ਸਾਰੀ ਇਸਤਰੀ ਜਾਤੀ ਨੂੰ ਦਿੰਦੇ ਨੇ। ਉਸ ਗੱਲ ਦਾ ਤੁਸੀਂ ਇਹ ਸਾਡੇ ਸਾਹਮਣੇ ਮਿਸਾਲ ਹੈ ਕਿ ਇੱਥੇ ਤੁਹਾਡੇ ਉਹਨਾਂ ਦਾ ਹੁਕਮ ਹੈ, ਜਿਹੜਾ ਵੀ ਕੋਈ ਕਮੇਟੀ ਹੈ, ਜਿਹੜੀ ਵੀ ਕੋਈ ਸੰਸਥਾ ਹੈ, ਜਿਹੜਾ ਵੀ ਕੋਈ ਗਰੁੱਪ ਹੈ, ਉਹਦੇ ਵਿੱਚ ਤੁਹਾਡਾ ਰੇਸ਼ੋ ਬਰਾਬਰ ਹੋਏਗਾ, 50-50। ਜੇ ਤਿੰਨ ਔਰਤਾਂ ਨੇ ਤੇ ਤਿੰਨ ਸਿੱਖ ਹੋਣਗੇ, ਤਿੰਨ ਮਾਈਆਂ ਤਿੰਨ ਭਾਈ ਦਾ ਰੇਸ਼ੋ ਸਾਨੂੰ ਆਦੇਸ਼ ਹੈ ਜੀ, ਪੂਰੀ ਬਰਾਬਰਤਾ ਹੈ ਸਤਿਗੁਰੂ ਜੀ ਵੱਲੋਂ।
ਠੀਕ ਹੈ ਜੀ, ਧੰਨਵਾਦ ਭੈਣ ਜੀ। ਧੰਨਵਾਦ। ਅੱਲਾ ਸ਼੍ਰੀ ਜੀਵਨ ਚੱਲ ਰਿਹਾ ਹੈ, ਇਹਦਾ ਕੀ ਮਹੱਤਵ ਹੈ?
ਇਹਦਾ ਮਹੱਤਵ ਹੈ ਜੀ, ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਮੇਂ ਤੋਂ ਇਹ ਹੋਲਾ ਮਹੱਲਾ ਮਨਾਇਆ ਜਾਂਦਾ ਸੀ, ਪਰ ਸਤਿਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਇਸ ਹੋਲੇ ਮਹੱਲੇ 'ਚ ਕਈ ਪ੍ਰਕਾਰ ਦੀਆਂ ਕੁਰੀਤੀਆਂ ਆ ਚੁੱਕੀਆਂ ਸਨ ਅਤੇ ਉਹਨੂੰ ਸੁਧਾਰ ਕੇ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਇਹਨੂੰ ਨਾਮ ਬਾਣੀ ਦੇ ਨਾਲ ਜੋੜਿਆ। ਉਹ ਲੜੀ ਨੂੰ ਜਿਹੜਾ ਸਤਿਗੁਰੂ ਦਲੀਪ ਸਿੰਘ ਜੀ ਨਾਮ ਬਾਣੀ ਕਥਾ ਕੀਰਤਨ ਨਾਲ ਜੋੜ ਕੇ ਸਾਧ ਸੰਗਤ ਨੂੰ ਉਪਦੇਸ਼ ਦੇ ਕੇ ਅਤੇ ਇਸ ਚੀਜ਼ ਨੂੰ ਮਨਾ ਰਹੇ ਹਾਂ ਜੀ। ਅਤੇ ਬਾਕੀ ਜਿਹੜਾ ਵਿਸ਼ਵ ਸਾਧ ਸੰਗਤ ਸਭਾ ਹੈ, ਇਹਦੇ ਵਿੱਚ ਜਿਵੇਂ ਅਸੀਂ ਲੰਗਰ ਲਾਉਂਦੇ ਹਾਂ ਜਾ ਕੇ ਮੇਲਿਆਂ 'ਤੇ, ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਿੱਦਿਆ ਦਾ ਲੰਗਰ ਲਾਓ। ਵਿੱਦਿਆ ਦਾ ਲੰਗਰ ਦੇ ਨਾਲ ਕਿਸੇ ਨੂੰ ਰੋਜੀ ਰੋਟੀ ਦੇਣੀ ਉਹ ਬਹੁਤ ਪਰਉਪਕਾਰ ਹੈ, ਪਰ ਕਿਸੇ ਨੂੰ ਰੋਜੀ ਰੋਟੀ ਦੇ ਬਰਾਬਰ ਕਰ ਦੇਣਾ, ਕਮਾਉਣ ਦੇ ਜੋਗਾ ਕਰ ਦੇਣਾ, ਉਹ ਸਭ ਤੋਂ ਵੱਡਾ ਪੁੰਨ ਹੈ ਜੀ। ਇਸ ਕਰਕੇ ਉਹਨਾਂ ਨੇ ਇਹ ਉਪਦੇਸ਼ ਕੀਤਾ ਵੀ ਕਿਸੇ ਨੂੰ ਕਮਾਉਣ ਦੇ ਜੋਗਾ ਕਰ ਦਿਓ, ਉਹ ਰੋਜੀ ਰੋਟੀ ਕਮਾਏਗਾ। ਫਿਰ ਜਿਹੜੇ ਸਾਡੀ ਸੰਸਥਾ ਨਾਲ ਜੁੜਦੇ ਨੇ, ਜਿਵੇਂ ਅੱਗੇ ਜਾ ਕੇ ਕਾਮਯਾਬ ਵੀ ਹੁੰਦੇ ਨੇ, ਕਾਮਯਾਬ ਹੋ ਕੇ ਉਹ ਫਿਰ ਸਾਡੀ ਹੈਲਪ ਕਰ ਸਹਾਇਤਾ ਕਰਦੇ ਨੇ ਜੀ। ਇਹਦੇ ਵਿੱਚ ਉਪਦੇਸ਼ ਇਹ ਵੀ ਤੁਹਾਡੀ ਕਿਸੇ ਨੇ ਸਹਾਇਤਾ ਕੀਤੀ ਹੈ ਤਾਂ ਤੁਸੀਂ ਅੱਗੋਂ ਕਿਸੇ ਦੀ ਸਹਾਇਤਾ ਕਰੋ ਜੀ। ਜੇ ਪੰਜ ਬੱਚਿਆਂ ਨੂੰ ਤੁਹਾਨੂੰ ਕਿਸੇ ਤੇ ਵਕਤ ਤੁਹਾਨੂੰ ਪੜ੍ਹਾਇਆ ਕਿਸੇ ਨੇ, ਹੁਣ ਤੁਸੀਂ ਅੱਗੋਂ ਕਿਸੇ ਨੂੰ ਪੜ੍ਹਾਓ। ਅਤੇ ਸਾਡੇ ਹੁਣ ਜਿਵੇਂ ਪ੍ਰਸ਼ਾਦ ਦੀ ਸਾਡੀ ਸੱਚੇ ਪਾਤਸ਼ਾਹ ਨੇ ਕਿਹਾ ਵੀ ਪ੍ਰਸ਼ਾਦ ਦੀ ਆਦਤ ਹੁੰਦੀ ਵੀ ਕਦੇ ਲੱਡੂ ਚੜ੍ਹਾ ਤੇ, ਕਦੇ ਕੇਲੇ ਚੜ੍ਹਾ ਤੇ, ਵੀ ਉਸ ਥਾਂ 'ਤੇ ਤੁਸੀਂ ਪੈਨਸਲ, ਕਾਪੀਆਂ, ਵੀ ਸਟੇਸ਼ਨਰੀ ਜੋ ਵੀ ਲੋੜਵੰਦ ਬੱਚਿਆਂ ਨੂੰ ਉਹ ਪ੍ਰਸ਼ਾਦ ਦੇ ਰੂਪ 'ਚ ਚੜ੍ਹਾਓ, ਜਿਹੜਾ ਲੋੜਵੰਦ ਬੱਚਿਆਂ ਨੂੰ ਆ ਸਕੇ। ਇਹ ਨਵੀਆਂ ਰੀਤਾਂ ਸਤਿਗੁਰੂ ਦਲੀਪ ਸਿੰਘ ਜੀ ਸਮਾਜ ਨੂੰ ਦੇ ਰਹੇ ਨੇ ਜੀ।
ਬਾਈ ਜੀ, ਤੁਹਾਡੀ ਗੱਲ ਯਾਦ ਹੀ ਕਾਪੀ ਪੈਨਸਲ ਤੋਂ ਕਈ ਜਗ੍ਹਾ 'ਤੇ ਅਸੀਂ ਧਾਰਮਿਕ ਸੰਸਥਾਵਾਂ 'ਤੇ ਕਈ ਜਗ੍ਹਾ 'ਤੇ ਵੇਖਿਆ ਹੈ, ਅਗਰ ਕੋਈ ਬਾਹਰ ਗਰੀਬ ਹੋਵੇ ਤੇ ਉਸ ਨੂੰ ਤਾਂ 5 ਜਾਂ 10 ਰੁਪਏ ਨਹੀਂ ਦਿੱਤੇ ਜਾਂਦੇ, ਤੇ ਗੁਰੂ ਦੀ ਗੋਲਕ ਦੇ ਅੰਦਰ ਜਾ ਕੇ ਆਪਾਂ ਹਜ਼ਾਰਾਂ ਰੁਪਏ ਪਾ ਦਿੰਦੇ ਹਾਂ। ਗੁਰੂ ਦੀ ਗੋਲਕ ਵਿੱਚ ਪਾਓ, ਹੱਕ ਬਣਦਾ। ਪਰ ਕਿਤੇ ਨਾ ਕਿਤੇ ਜਿਹੜੇ ਬਾਹਰ ਗਰੀਬ ਲੋਕ ਜਾਂ ਗਰੀਬ ਬੱਚੇ ਖੜ੍ਹੇ ਨੇ, ਅਸੀਂ ਉਹਨਾਂ ਨੂੰ ਪਰੇ ਹਟਾ ਦਿੰਦੇ ਹਾਂ। ਇਹਦੇ ਪਿੱਛੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਡੀ ਜਿਹੜੀ ਸੰਸਥਾ ਹੈ ਜੀ, ਜਿਹੜੀ ਵੀ ਲੋੜਵੰਦ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਟਾਈਮ ਘੱਟੋ ਘੱਟ ਵੀ 10 ਲੱਖ ਰੁਪਈਆ ਹਰ ਮਹੀਨੇ ਦੇ ਵਿੱਚ ਰਾਸ਼ਨ ਜਿਹੜੇ ਲੋੜਵੰਦ ਪਰਿਵਾਰ, ਜਿਹੜੇ ਪਰਿਵਾਰਾਂ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ, ਉਹ ਵਰਤਾ ਰਹੇ। ਕਿਉਂਕਿ ਸਤਿਗੁਰੂ ਜੀ ਨੇ ਕਿਹਾ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ।
ਉਹ ਉਹਨਾਂ ਵਾਸਤੇ ਵੇ। ਅਤੇ ਉਹ ਜਿਹੜੇ ਸੰਸਥਾ ਜਿਹੜੀ ਵੀ ਸਾਡੀ ਚੱਲ ਰਹੀ ਹੈ, ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ ਵੀ ਸੰਗਤ ਦਾ ਪੈਸਾ ਜਿਹੜਾ ਸੰਗਤ ਦੇ ਵਿੱਚ ਹੀ ਵਰਤਿਆ ਜਾਵੇ, ਵੀ ਸਿੱਖ ਦਾ ਪੈਸਾ ਜਿਹੜਾ ਹੈ ਸਿੱਖ ਸਮਾਜ ਦੇ ਵਿੱਚ ਹੀ ਵਰਤਿਆ ਜਾਵੇ, ਸਿੱਖ ਦੇ ਵਾਸਤੇ ਲੋੜ ਹੈ। ਕਿਉਂਕਿ ਅਸੀਂ ਹੁਣ ਗੋਲਕ ਦੇ ਵਿੱਚ ਪਾਉਂਦੇ ਹਾਂ, ਠੀਕ ਹੈ, ਸੰਸਥਾ ਚੱਲਦੀ ਹੈ, ਪੈਸੇ ਤੋਂ ਬਿਨਾਂ ਕੋਈ ਨਹੀਂ ਚੱਲਦੀ, ਪਰ ਉਹਦਾ ਸਦਉਪਯੋਗ ਕਿਸ ਥਾਂ 'ਤੇ ਕਰਨਾ ਇਹ ਸਤਿਗੁਰੂ ਦਲੀਪ ਸਿੰਘ ਜੀ ਦੱਸ ਰਹੇ ਨੇ ਵੀ ਜ਼ਿਆਦੀਆਂ ਬਿਲਡਿੰਗਾਂ ਦੇ ਉੱਤੇ ਸੋਨਾ ਚੜ੍ਹਾਉਣਾ, ਕਿਉਂਕਿ ਗੁਰੂ ਨਾਨਕ ਦੇਵ ਜੀ ਅਤੇ ਭਾਈ ਲਾਲੋ ਦੇ ਕੋਧਰੇ ਦੀ ਰੋਟੀ ਖਾਧੀ, ਉਹਦੀ ਟੁੱਟੀ ਹੋਈ ਝੁੱਗੀ ਦੇ ਵਿੱਚ ਰਹੇ ਨੇ, ਅਤੇ ਅਸੀਂ ਅੱਜ ਸੋਨੇ ਦੇ ਮਹਿਲਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਕਿੱਦਾਂ ਰਹਿ ਸਕਦੇ ਨੇ? ਵੀ ਜੇ ਅੱਜ ਸਿੱਖ ਗੋਲਕ ਦੀ ਥਾਂ 'ਤੇ ਕਿਸੇ ਸਤਿਗੁਰੂ ਦਲੀਪ ਸਿੰਘ ਜੀ ਕਰਦੇ ਨੇ ਵੀ ਜੇ ਤੁਹਾਡੇ ਕੋਲ ਪੈਸਾ ਹੈਗਾ, ਕਿਸੇ ਕੋ ਪਰਿਵਾਰ ਦਾ ਕਿਸੇ ਦਾ ਗੁਸਲਖਾਨਾ ਬਣਵਾ ਦਿਓ, ਕਿਸੇ ਦੇ ਮਕਾਨ ਦੀ ਛੱਤ ਪਵਾ ਦਿਓ, ਉਹ ਸਭ ਤੋਂ ਵੱਡੀਆ। ਜੇ ਮੰਦਰਾਂ 'ਤੇ ਜਾ ਕੇ ਜਾਂ ਗੁਰਦੁਆਰੇ ਜਾ ਕੇ ਸੋਨਾ ਚੜ੍ਹਾਉਣ ਨਾਲੋਂ ਕਿਸੇ ਗਰੀਬ ਸਿੱਖ ਦਾ ਮਕਾਨ ਪਾ ਦਿਆਂਗੇ ਜਾਂ ਉਹਦਾ ਗੁਸਲਖਾਨਾ ਤਿਆਰ ਕਰਵਾ ਦਿਆਂਗੇ, ਉਹ ਵੀ ਬੱਚੇ ਦੇ ਪੜ੍ਹਾਈ ਦਾ ਖਰਚਾ ਕਰ ਦਿਆਂਗੇ। ਲੋੜਵੰਦ ਪਰਿਵਾਰ ਜਿਹੜੇ ਘਰੇ ਕਮਾਉਣ ਵਾਲੇ ਨਹੀਂ, ਛੋਟੇ ਛੋਟੇ ਬੱਚੇ ਨੇ ਜਾਂ ਮਾਂ ਬਾਪ ਨਹੀਂ ਹੈਗੇ, ਉਹਨਾਂ ਦੇ ਘਰੇ ਉਹਨਾਂ ਦਾ ਰਾਸ਼ਨ ਦਾ ਪ੍ਰਬੰਧ ਕਰੋ, ਉਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਕਰੋ। ਸਾਡੀ ਜਿਹੜੀ ਸੰਸਥਾ ਹੈਗੀ ਗਰੀਬ ਕੰਨਿਆ, ਜਿਹੜੀ ਲੋੜਵੰਦ ਕੰਨਿਆ ਹੈਗੀ, ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਉਹਨਾਂ ਨੂੰ ਫ੍ਰੀ ਕਾਲਜਾਂ ਦੇ ਵਿੱਚ ਉਹਨਾਂ ਦੀ ਫੀਸ ਦਿੱਤੀ ਜਾਂਦੀ ਹੈ। ਕਿਉਂਕਿ ਸਤਿਗੁਰੂ ਦਲੀਪ ਸਿੰਘ ਜੀ ਇਸਤਰੀ ਜਾਤੀ ਦਾ ਸਭ ਤੋਂ ਜ਼ਿਆਦਾ ਇਹਨਾਂ 'ਤੇ ਪਰਉਪਕਾਰ ਕਰ ਰਹੇ ਨੇ, ਇਹਨਾਂ ਨੂੰ ਉੱਚਾ ਚੱਕ ਰਹੇ ਨੇ। ਕਿਉਂ ਵੀ ਲੜਕੀਆਂ ਹਜੇ ਲੜਕਿਆਂ ਤੋਂ ਥੋੜ੍ਹਾ ਜਿਹਾ ਘੱਟ ਕਰ ਰਹਿੰਦੇ ਨੇ, ਵੀ ਲੜਕੇ ਸਮਾਜ ਦੇ ਵਿੱਚ ਆਪਣਾ ਕਰ ਸਕਦੇ, ਲੜਕੀਆਂ ਦਾ ਸਮਾਜ ਵਿੱਚ ਵਿਚਰਨਾ ਬਹੁਤ ਔਖਾ ਹੋ ਜਾਂਦਾ ਹੈ। ਉਹਨਾਂ ਨੂੰ ਅੱਗੇ ਲਿਆਉਣ ਦੇ ਵਾਸਤੇ ਉਹਨਾਂ ਨੂੰ ਪੜ੍ਹਾਈ, ਫ੍ਰੀ ਪੜ੍ਹਾਈ ਕਰਾ ਰਹੇ ਨੇ, ਹੋਰ ਕਈ ਪ੍ਰਕਾਰ ਦੇ ਕੋਰਸ ਉਹਨਾਂ ਲੜਕੀਆਂ ਨੂੰ ਕਰਵਾ ਰਹੇ ਨੇ ਜੀ।
ਬਾਬਾ ਜੀ, ਲਾਸਟ ਕੁਐਸਚਨ ਹੈ, ਅੱਜ ਵੀ ਆਪਣੇ ਕਈ ਇਤਿਹਾਸਕ ਗੁਰਦੁਆਰਿਆਂ ਵਿੱਚ ਲਾ ਲਓ ਤੁਸੀਂ ਜਾਤ ਪਾਤ ਦਾ ਭੇਦਭਾਵ, ਛੂਆਛਾਤ ਦਾ, ਜਿਹੜਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ 500 ਸਾਲ ਪਹਿਲਾਂ ਖੰਡਨ ਕਰਕੇ ਗਏ ਸੀਗੇ, ਆਪਾਂ ਨੂੰ ਅੰਧ ਵਿਸ਼ਵਾਸ ਕੱਢ ਕੇ ਗਏ ਸੀ, ਅੱਜ ਵੀ ਉਹ ਮੰਨਿਆ ਜਾਂਦਾ ਹੈ। ਅਸੀਂ ਇਸ ਨੂੰ ਮਨਮਤ ਨਾਲ ਜੋੜਾਂਗੇ ਜਾਂ ਗੁਰਮਤ ਨਾਲ ਜੋੜਾਂਗੇ?
ਇਹ ਜੀ ਮਨਮਤ ਹੈ ਜੀ, ਕਿਉਂਕਿ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਨੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਦੋਂ ਅਸੀਂ ਜਾਤ ਕਾ ਗਰਬ ਨਾ ਕਰਿਓ ਕੋਈ, ਜਦੋਂ ਅਸੀਂ ਇੱਕ ਜੋਤ ਤੋਂ ਪੈਦਾ ਹੋਏ ਹਾਂ, ਫਿਰ ਗਰੀਬ ਕੀ ਅਮੀਰ ਕੀ। ਜੇ ਹੁਣ ਜਾਤੀ ਤੇ ਕਰਦੇ ਹਾਂ, ਜਾਤੀ ਕਈ, ਮੈਂ ਮਾਫੀ ਮੰਗਦਾ, ਕਈ ਰਵਿਦਾਸੀਆ ਸਿੱਖ ਉੱਚ ਪਦਵੀ 'ਤੇ ਬੈਠੇ ਨੇ, ਅਤੇ ਜੇ ਉਹ ਕਿਸੇ ਜਾ ਕੇ ਗੁਰਦੁਆਰੇ 'ਤੇ ਜਾ ਕੇ ਪਹੁੰਚਦੇ ਨੇ, ਉਹਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ, ਅਤੇ ਜੇ ਉਹੀ ਰਵਿਦਾਸੀਆ ਸਿੱਖ ਕੋਈ ਗਰੀਬ ਹੈ, ਉਹਦਾ ਨਿਰਾਦਰ ਕੀਤਾ ਜਾਂਦਾ ਹੈ।
ਨਿਰਾਦਰ।
ਸਿਰਫ ਪੈਸੇ ਦਾ ਸਤਿਕਾਰ ਹੈ ਜੀ, ਜਾਤੀਵਾਦ ਦਾ ਕੋਈ ਸਤਿਕਾਰ ਨਹੀਂ ਹੈਗਾ। ਸਿਰਫ ਪੈਸਾ ਜਿਹਦੇ ਕੋਲ ਜ਼ਿਆਦਾ, ਚਾਹੇ ਛੋਟੀ ਜਾਤੀ ਦਾ ਵੀ, ਜੇ ਉਹਦੇ ਕੋਲ ਪੈਸਾ ਉਹਦਾ ਸਤਿਕਾਰ ਹੋ ਜਾਣਾ ਅਤੇ ਜੇ ਉਹ ਵੀ ਛੋਟੀ ਜਾਤੀ ਦਾ, ਜੇ ਉਹ ਗਰੀਬ ਹੈ, ਉਹਦਾ ਸਤਿਕਾਰ ਨਹੀਂ ਹੁੰਦਾ ਜੀ। ਅੱਜ ਕੱਲ੍ਹ ਸਾਰਾ ਪੈਸੇ ਨੂੰ ਸਲਾਮਾਂ ਨੇ ਜੀ, ਜਾਤੀਵਾਦ ਦਾ ਇੱਕ ਬਹਾਨਾ ਬਣਾ ਕੇ ਉਹ ਇੱਕ ਇਸ਼ੂ ਬਣਾਇਆ ਜਾ ਰਿਹਾ ਜੀ।
ਠੀਕ ਹੈ ਬਾਬਾ ਜੀ, ਧੰਨਵਾਦ।
ਇੱਕ ਸਵਾਲ ਹੋਰ ਸੀਗਾ, ਜਿਹੜੇ ਕਿ ਅੱਜ ਗੁਰਸਿੱਖੀ ਨੂੰ ਛੱਡ ਕੇ ਧਰਮ ਪਰਿਵਰਤਨ ਹੋ ਰਿਹਾ ਹੈ, ਅਦਰਵਾਈਜ਼ ਧਰਮਾਂ ਦੇ ਵਿੱਚ ਲੋਕ ਜਾ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਇਹਦੇ ਵਿੱਚ ਪੰਥ ਦੀ ਨਲਾਇਕੀ ਹੈ, ਕਿਉਂਕਿ ਅਸੀਂ ਉਹਨਾਂ ਗਰੀਬ ਸਿੱਖਾਂ ਨੂੰ ਸੰਭਾਲਿਆ ਨਹੀਂ ਗਾ। ਜੇ ਅਸੀਂ ਅੱਜ ਆਪਦੇ ਭੈਣ ਭਰਾਵਾਂ ਨੂੰ ਸੰਭਾਲਾਂਗੇ, ਉਹਨਾਂ ਦੇ ਲੋੜਵੰਦ ਜਿਹੜੀਆਂ ਲੋੜਾਂ ਨੇ, ਕਿਉਂਕਿ ਅੱਜ ਕ੍ਰਿਸਚਨ ਜਿਹੜਾ ਕੀ ਕਰ ਰਿਹਾ, ਉਹਨਾਂ ਵਾਸਤੇ ਸਕੂਲ ਕਰ ਰਿਹਾ, ਹਸਪਤਾਲ ਫ੍ਰੀ ਸੇਵਾ ਕਰ ਰਿਹਾ। ਜਿੰਨੇ ਵੀ ਸਾਡੇ ਕੋਲ ਸਿੱਖ ਕੋਲ ਪੈਸਾ ਥੋੜ੍ਹਾ ਨਹੀਂ ਹੈਗਾ। ਅਸੀਂ ਜਾ ਜਾ ਕੇ ਬਾਹਰ ਜਾ ਕੇ ਲੰਗਰ ਲਾਉਂਦੇ ਹਾਂ, ਵਿਦੇਸ਼ਾਂ ਜਾ ਕੇ, ਕਿ ਸਾਡੇ ਇੱਥੇ ਦੇਸ਼ 'ਚ ਗਰੀਬ ਘੱਟ ਨੇ ਸਿੱਖ? ਅਸੀਂ ਉਹਨਾਂ ਨੂੰ ਵਿੱਦਿਆ ਦਾ ਦਾਨ ਦਈਏ, ਉਹਨਾਂ ਦੇ ਵਾਸਤੇ ਅਸੀਂ ਹਸਪਤਾਲ ਖੋਲ੍ਹੀਏ, ਫ੍ਰੀ ਕਲਾਸਾਂ ਲਾਈਏ ਅਤੇ ਫ੍ਰੀ ਉਹਨਾਂ ਵਾਸਤੇ ਇਲਾਜ ਦਈਏ। ਅਤੇ ਜੇ ਉਹ ਕਿਉਂਕਿ ਅੱਜ ਕੱਲ੍ਹ ਦੀ ਸਭ ਤੋਂ ਲੋੜ ਹੈ ਰੋਟੀ, ਕੱਪੜਾ ਔਰ ਮਕਾਨ। ਜੇ ਸਿੱਖ ਦੇ ਕੋਲ ਇੰਨਾ ਪੈਸਾ ਹੁੰਦਿਆਂ ਵੀ ਜੇ ਸਾਡਾ ਸਿੱਖ ਦੂਜੇ ਧਰਮ 'ਚ ਜਾਂਦਾ, ਇਹਦੇ ਵਿੱਚ ਮੈਂ ਸਿੱਖ ਪੰਥ ਦੇ ਜਿੰਨੇ ਵੀ ਆਗੂ ਉਹਨਾਂ ਦੀ ਨਲਾਇਕੀ ਸਮਝਦਾ ਵਾਂ। ਹਾਂਜੀ।
ਠੀਕ ਹੈ ਜੀ, ਧੰਨਵਾਦ।
ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਇਹਦੇ ਦਰਸ਼ ਦਾ ਕੀ ਚਮਤਕਾਰਾ, ਦੇਵੇ ਸਰਗਾ ਜੋ ਨਜ਼ਾਰਾ, ਸਿਫਤਾਂ ਕਰਦਾ ਹੈ ਜਗ ਸਾਰਾ, ਸੁਧਤਾ ਦੇ ਪ੍ਰੀਤ ਦੀਆਂ ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗ ਤੇ ਗੁਰੂ ਦਲੀਪ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗ ਤੇ ਗੁਰੂ ਦਲੀਪ ਦੀਆਂ। ਘੁੰਮ ਕੇ ਦੁਨੀਆ ਸਾਰੀ, ਐਸਾ ਨਾ ਕੋਈ ਮਦਦਗਾਰੀ, ਦੋਹਾਂ ਲੋਕਾਂ ਦਾ ਰਖਵਾਰੀ, ਹਰ ਥਾਂ ਇਸ ਦੀ ਛਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਓ ਇਸ ਦੀ ਫੋਟੋਗ੍ਰਾਫੀ ਮਾਰੀ ਓਏ, ਇਸ ਦੀ ਫੋਟੋਗ੍ਰਾਫੀ ਭਾਰੀ, ਲਾਈ ਲੰਬੀ ਦੂਰੀ ਡਾਰੀ, ਪਾਇਆ ਮਾਣ ਵਿਸ਼ਵ ਵਿੱਚ ਭਾਰੀ, ਜੀਤਾਂ ਸੱਚੀ ਨੀਤ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗ ਤੇ ਗੁਰੂ ਦਲੀਪ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗ ਤੇ ਗੁਰੂ ਦਲੀਪ ਦੀਆਂ। ਇਸ ਦੀ ਨਜ਼ਰ 'ਚ ਐਸੀ ਮਾਇਆ, ਪੀਰਾਂ ਤਾਈਂ ਰਾਜ ਬਿਠਾਇਆ, ਮੰਗਿਆ ਜੋ ਗੁਰੂ ਸੋ ਪਾਇਆ, ਦਾਤਾ ਵੰਡਣ ਆਇਆ ਏ।
ਜੀ।
ਬਾਈ ਜੀ, ਇਹ ਕਿਹੜਾ ਇਲਾਕਾ ਆਪਣਾ?
ਆਪਣਾ ਇਲਾਕਾ ਜੀ ਗੁਰਦਾਸਪੁਰ, ਕਿੜੀ ਫਗਾਨਾ ਵਿਲੇਜ ਹੈ, ਚੱਡਾ ਸ਼ੂਗਰ ਮਿਲ ਕਿੜੀ ਫਗਾਨਾ। ਇਹ ਗੁਰਦਾਸਪੁਰ ਹਰਚੋਵਾਲ ਡਿਸਟ੍ਰਿਕਟ ਦੇ ਲਾਗੇ ਅੱਡਾ ਪੈਂਦਾ ਸਾਨੂੰ।
ਔਰ ਬਾਈ ਜੀ, ਹਰ ਸਾਲ ਮੇਲੇ ਦਾ ਲੰਗਰ ਲਾਉਂਦੇ ਤੁਸੀਂ ਰੋਜ਼?
ਹਾਂਜੀ, ਹਰ ਸਾਲ, ਹਰ ਸਾਲ ਹੀ ਲਾਉਂਦੇ ਆ ਜੀ।
ਹਰ ਸਾਲ ਲਾਉਂਦੇ ਆ।
2013 ਤੋਂ ਲੈ ਕੇ ਲਗਾਤਾਰ ਹੀ ਦੋ ਹੋਲੇ ਸਾਡੇ ਹੁੰਦੇ ਨੇ, ਇੱਕ ਪੰਜਾਬ 'ਚ ਹੁੰਦਾ ਹੁਣ, ਇੱਕ ਇੱਥੇ ਜੀਵਨ ਨਗਰ ਹੁੰਦਾ ਵਾ।
ਔਰ ਬਾਈ ਜੀ, ਗੱਲ ਕਰੀ ਜਾਵੇ ਪਿਛਲੇ ਸਾਲ ਨਾਲੋਂ ਇਸ ਸਾਲ ਸੰਗਤ ਦਾ ਹਜੂਮ ਜ਼ਿਆਦਾ ਜਾਂ ਘੱਟ?
ਸੰਗਤ ਜ਼ਿਆਦਾ ਵਾ ਜੀ, ਹਰ ਸਾਲ ਸੰਗਤ ਵੱਧਦੀ ਜਾਂਦੀ ਹੈ।
ਸੰਗਤ ਜ਼ਿਆਦਾ ਜੀ। ਲਗਭਗ ਕਿੰਨੇ ਕੁਇੰਟਲ ਗੰਨਾ ਲੱਗ ਜਾਂਦਾ ਜੀ?
ਗੰਨਾ 200 ਤੋਂ 250 ਕੁਇੰਟਲ ਗੰਨਾ ਲੱਗ ਜਾਂਦਾ।
200-250 ਕੁਇੰਟਲ ਗੰਨਾ ਲੱਗ ਜਾਂਦਾ।
ਹਾਂਜੀ।
ਤੇ ਬਾਈ ਜੀ, 2 ਦਿਨ ਅੱਗੇ 3 ਦਿਨ ਤੱਕ ਰੋਜ਼ ਦਾ ਲੰਗਰ ਚੱਲਦਾ ਹੈ?
3 ਦਿਨ ਜੀ।
3 ਦਿਨ ਰੋਜ਼ ਦਾ ਲੰਗਰ ਚੱਲਦਾ ਹੈ।
3 ਦਿਨ ਜੀ।
ਹੋਰ ਵੀ ਤੁਹਾਡੇ ਨਾਲ ਕਾਫੀ ਆਏ ਹੋਣੇ ਨੇ?
ਹਾਂਜੀ, ਸੰਗਤ ਸੇਵਾ ਕਰਨ ਵਾਸਤੇ ਅਸੀਂ ਲੈ ਕੇ ਆਉਂਦੇ ਹਾਂ ਨਾਲ ਉੱਥੋਂ। ਕੁਝ ਸੰਗਤ ਇੱਥੋਂ ਵੀ ਸੇਵਾ ਨਾਲ ਕਰਾਉਂਦੀ ਹੈ ਜੀ।
ਤੇ ਬਾਈ ਜੀ, ਕੀ ਸੰਦੇਸ਼ ਦੇਣਾ ਚਾਹੋਗੇ ਆਈਆਂ ਹੋਈਆਂ ਸੰਗਤਾਂ ਨੂੰ?
ਸੰਗਤਾਂ ਜਿੰਨੀਆਂ ਵੀ ਇੱਥੇ ਆਈਆਂ ਨੇ, ਦਸਵੇਂ ਪਾਤਸ਼ਾਹ ਜੀ ਨੇ ਹੋਲਾ ਮਹੱਲਾ ਸ਼ੁਰੂ ਕੀਤਾ ਸੀ। ਸਾਰੀ ਸਾਧ ਸੰਗਤ ਦਾ ਕੋਟਨ ਕੋਟ ਧੰਨਵਾਦ। ਇੱਥੇ ਆ ਕੇ ਕੁਝ ਸਿੱਖਣ ਨੂੰ ਮਿਲਦਾ। ਸਾਡਾ ਨਾਮਧਾਰੀ ਜਿਹੜਾ ਪਰੰਪਰਾ ਨਾਲ ਹੋਲਾ ਮਨਾਇਆ ਜਾਂਦਾ ਵਾ। ਇੱਥੇ ਬਾਕੀ ਜਿੱਦਾਂ ਸਾਧ ਸੰਗਤ ਹੋਲਾ ਮਹੱਲਾ ਅਨੰਦਪੁਰ ਸਾਹਿਬ ਮਨਾਉਂਦੀ ਹੈ, ਉੱਥੇ ਤੁਸੀਂ ਵੇਖਿਆ ਹੋਵੇਗਾ ਕਿ ਜਿੱਦਾਂ ਉੱਥੇ ਹੁੱਲੜਬਾਜ਼ੀ ਕਰਦੇ ਨੇ ਮੋਟਰਸਾਈਕਲਾਂ ਦੇ, ਟਰੈਕਟਰਾਂ ਦੇ ਡੈਕ ਲਾ ਲਾ ਕੇ, ਹਰ ਸਾਲ ਉੱਥੇ ਕੋਈ ਨਾ ਕੋਈ ਵੱਢ ਟੁੱਕ ਹੁੰਦੀ ਹੈ। ਸਾਡੇ ਤੁਸੀਂ ਇੱਥੇ ਵੇਖਿਆ ਹੋਵੇਗਾ ਕਿ ਸਾਡੇ ਬਿਲਕੁਲ ਸ਼ਾਂਤੀ ਦਾ ਮਾਹੌਲ ਹੈ। ਐਸਾ ਮਾਹੌਲ ਪੂਰੇ ਸੰਸਾਰ 'ਚ ਕਿਤੇ ਨਹੀਂ ਹੈਗਾ। ਜੋ ਮਰਜ਼ਾਦਾ ਦੇ ਨਾਲ ਲੰਗਰ ਤਿਆਰ ਹੁੰਦਾ, ਜੋ ਮਰਜ਼ਾਦਾ ਨਾਲ ਇੱਥੇ ਕੀਰਤਨ ਹੁੰਦਾ ਵਾ, ਨਾਮ ਸਿਮਰਨ ਹੁੰਦਾ, ਇਹ ਮਰਜ਼ਾਦਾ ਪੂਰੇ ਵਰਲਡ 'ਚ ਕਿਤੇ ਨਹੀਂ ਹੈਗੀ। ਸਿਰਫ ਇਸ ਟਾਈਮ 'ਤੇ ਨਾਮਧਾਰੀਆਂ ਦੇ ਕੋਲ ਆ ਦਸਵੇਂ ਪਾਤਸ਼ਾਹ ਦੀ ਮਰਜ਼ਾਦਾ, ਬਾਕੀ ਸਾਰੇ ਅਲੁਪਤ ਹੋ ਚੁੱਕੀ ਆ। ਇਸ ਕਰਕੇ ਜਿਹੜਾ ਸਾਧ ਸੰਗਤ ਨੂੰ ਅਸੀਂ ਆਨੇ, ਇੱਕ ਵਾਰੀ ਆ ਕੇ ਵੇਖੋ ਸਹੀ ਵੀ ਇੱਥੇ ਕਿਸ ਹਿਸਾਬ ਦੇ ਨਾਲ ਸਾਡਾ ਜਿਹੜਾ ਵਾ ਇਹ ਸਮਾਗਮ ਮਨਾਇਆ ਜਾਂਦਾ ਵਾ।
ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ ਜੀ।
ਹਾਂਜੀ, ਇਹ ਹੈ ਵੀ ਸੱਚਾਈ ਹੈ ਨਾ ਜਿੱਧਰ, ਉਧਰ ਸਾਧ ਸੰਗਤ ਵੱਧਦੀ ਜਾਣੀ ਹੈ ਦਿਨੋਂ ਦਿਨ। ਸਾਧ ਸੰਗਤ ਨੂੰ ਪਤਾ ਵੀ ਕਿੱਧਰ ਸੱਚਾਈ ਹੈ, ਚੰਗਾ ਪਰਮਾਤਮਾ ਦਾ ਨਾਮ ਮਿਲਦਾ ਜਪਣ ਨੂੰ।